कौन कहता है आसमान में छेद नहीं होता, एक पत्थर तो तबीयत से उछालो यारो, एक पत्थर तो तबीयत से उछालो यारो। ਅੱਜ ਪਿੰਡ ਪਲਾਹੜ ਦੇ ਵਿੱਚ ਬੈਠੀ ਹੋਈ ਇਸ ਸੰਗਤ ਨੇ ਇਹ ਸਾਬਤ ਕੀਤਾ ਹੈ ਕਿ ਜੇ ਹੌਸਲਾ ਹੋਵੇ ਤਾਂ ਦੁਨੀਆ ਦਾ ਕੋਈ ਵੀ ਟਾਰਗੇਟ ਜਿਹੜਾ ਹੈ ਉਹ ਛੋਟਾ ਨਹੀਂ ਹੁੰਦਾ, ਉਹ ਵੱਡਾ ਨਹੀਂ ਹੁੰਦਾ, ਸਿਰਫ ਕਰਨ ਵਾਲੇ ਦੀ ਸੋਚ ਤੇ ਡਿਪੈਂਡ ਕਰਦਾ ਕਿ ਅਸੀਂ ਕੀ ਕਰਨਾ ਚਾਹੁੰਦੇ ਆ। ਅੱਜ ਸਾਡਾ ਕੰਢੀ ਦਾ ਪਹਾੜੀ ਇਲਾਕਾ ਇੱਕ ਬਹੁਤ ਵੱਡੀ ਸਮੱਸਿਆ ਦੇ ਨਾਲ ਜੂਝ ਰਿਹਾ। ਵੀਰੋ, ਇਹ ਕੋਈ ਛੋਟੀ ਸਮੱਸਿਆ ਨਹੀਂ। ਉਹਨਾਂ ਨੇ ਪਹਿਲਾਂ ਇੱਕ ਛੋਟਾ ਟੀਕਾ ਲਗਾਇਆ, ਉਹਨਾਂ ਨੇ ਇੱਕ ਕ੍ਰੈਸ਼ਰ ਖੋਲਿਆ। ਉਹ ਅੱਜ ਤੋਂ ਦਸ ਸਾਲ ਪਹਿਲਾਂ ਖੁੱਲਿਆ, ਪੰਦਰਾਂ ਸਾਲ ਪਹਿਲਾਂ ਖੁੱਲਿਆ, ਚਾਹੇ ਵੀਹ ਸਾਲ ਪਹਿਲਾਂ ਖੁੱਲਿਆ। ਸਰਕਾਰ ਭਾਵੇਂ ਕਾਂਗਰਸ ਦੀ ਸੀ, ਭਾਵੇਂ ਅਕਾਲੀ ਭਾਜਪਾ ਦੀ ਸੀ, ਭਾਵੇਂ ਅੱਜ ਆਮ ਆਦਮੀ ਪਾਰਟੀ ਦੀ ਹੈ, ਇਹ ਸਾਰਾ ਜਿਹੜਾ ਇੱਕ ਮੈਨੀਪੂਲੇਟ ਕਰਦਾ ਹੈ, ਇੱਕ ਭੂ ਮਾਫੀਆ ਹੁੰਦਾ ਹੈ ਜਿਹੜਾ ਇਹ ਸਾਰੇ ਕ੍ਰੈਸ਼ਰਾਂ ਨੂੰ ਮੈਨੇਜ ਕਰਦਾ ਹੈ। ਉਹਨਾਂ ਨੇ ਪਹਿਲਾਂ ਇਸ ਪਹਾੜ ਦੇ ਅੰਦਰ ਇੱਕ ਛੋਟਾ ਜਿਹਾ ਕ੍ਰੈਸ਼ਰ ਲਗਾਇਆ ਹੋਵੇਗਾ, ਤੁਹਾਡੇ ਲੋਕਾਂ ਦੀ ਚਾਲ ਦੇਖੀ ਹੋਏਗੀ, ਤੁਹਾਡਾ ਵਿਰੋਧ ਦੇਖਿਆ ਹੋਵੇਗਾ। ਤੁਸੀਂ ਆਰਾਮ ਨਾਲ ਸੁੱਤੇ ਰਹੇ, ਪਹਾੜਾਂ ਥੱਲੇ ਲੰਮੇ ਪਈ ਰਹੇ ਤੇ ਚਲੋ ਠੀਕ ਹੈ ਜੀ, ਹੋ ਹੀ ਗਿਆ, ਕੋਈ ਗੱਲ ਨਹੀਂ, ਅਸੀਂ ਆਪਣੀ ਜ਼ਿੰਦਗੀ ਜੀਆ ਲਿਆ। ਅਗਲਿਆਂ ਨੇ ਜਿਹੜਾ ਇੱਕ ਹੋਏਗਾ ਫਿਰ ਉਹਨਾਂ ਦੂਆ ਵੀ ਲਾਈਦਾ। ਅੱਜ ਛੇ ਲੱਗੀ ਗਏ ਨਾ, ਇਹ ਸੱਠ ਵੀ ਹੋਣੇ ਨਾ ਜੇ ਤੁਸੀਂ ਨਾ ਜਾਗੇ ਤਾਂ, ਜੇ ਤੁਸੀਂ ਆਪਣੇ ਹੱਕਾਂ ਦੇ ਲਈ ਦੁਬਾਰੇ ਨਾ ਲੜੇ, ਨਾ ਖੜੇ, ਤੁਹਾਡੇ ਸੁਖਚੈਨਪੁਰ ਪਿੰਡ ਦਾ ਨਾਂ ਆਉਣ ਵਾਲੀਆਂ ਪੀੜ੍ਹੀਆਂ ਨੇ ਦੁੱਖ ਚੈਨਪੁਰ ਪਿੰਡ ਰੱਖ ਦੇਣਾ। ਇਸ ਗੱਲ ਤੇ ਮੇਰਾ ਯਕੀਨ ਮੰਨ ਕੇ ਚੱਲਿਓ, ਸੁਖਚੈਨਪੁਰ ਨੂੰ ਸੁਖਚੈਨਪੁਰ ਨਹੀਂ ਰਹਿਣਾ, ਉਹਦਾ ਨਾਂ ਤੁਹਾਨੂੰ ਬਦਲਣਾ ਪੈਣਾ, ਕਿਉਂਕਿ ਦਿਨ ਰਾਤ ਕ੍ਰੈਸ਼ਰਾਂ ਦੀ ਮਾਈਨਿੰਗ ਦੀ ਜਿਹੜੀ ਪੁਟਾਈ ਹੁੰਦੀ ਹੈ। ਅਸੀਂ ਸਮਾਜਿਕ ਜੀਵਨ ਦੇ ਵਿੱਚ ਬੜੇ ਤਰ੍ਹਾਂ ਦੇ ਲੋਕਾਂ ਨਾਲ ਮਿਲਦੇ ਹਾਂ। ਦੇਖੋ ਵੀਰੋ, ਗੱਡੀ ਮੇਰੇ ਘਰ ਇੱਕ ਹੋਵੇ, ਗੱਡੀਆਂ ਦੋ ਹੋਣ, ਗੱਡੀਆਂ ਭਾਵੇਂ ਪੰਦਰਾਂ ਹੋ ਜਾਣ। ਅਸੀਂ ਦੇਖਦੇ ਹਾਂ ਮੌਜੂਦਾ ਸਰਕਾਰ ਦੇ ਵਿੱਚ ਵੀ, ਪਿਛਲੀ ਸਰਕਾਰ ਦੇ ਵਿੱਚ ਵੀ, ਉਸ ਤੋਂ ਪਿਛਲੀ ਸਰਕਾਰ ਦੇ ਵਿੱਚ ਵੀ। ਡੋਗਰਾ ਸਾਹਿਬ ਇੱਥੇ ਬੈਠੇ ਨੇ, ਪਰਮਾਤਮਾ ਨੇ ਇਹਨਾਂ ਦੇ ਪਿਤਾ ਜੀ ਦੇ ਉੱਤੇ, ਕਿਉਂਕਿ ਕੰਢੀ ਦੇ ਅਗਰ ਕੰਢੀ ਦੇ ਵਿੱਚ ਕੋਈ ਨੇਤਾ ਉੱਠਿਆ ਤਾਂ ਰਮੇਸ਼ ਚੰਦਰ ਡੋਗਰਾ ਉੱਠਿਆ, ਜਿਸ ਨੇ ਕੰਢੀ ਇਲਾਕੇ ਦੀ ਗੱਲ ਕੀਤੀ ਔਰ ਕੰਢੀ ਨੂੰ ਸ਼ਿਖਰਾਂ ਤੇ ਲੈ ਕੇ ਗਿਆ। ਉਸ ਤੋਂ ਬਾਅਦ ਕੋਈ ਵੀ ਹੋਵੇ, ਮੰਚ ਤੇ ਬੈਠੇ ਹੋਣ, ਮੈਂ ਨਹੀਂ ਮੰਨਦਾ ਕਿ ਕੰਢੀ ਦੇ ਅੰਦਰ ਕੋਈ ਇਹੋ ਜਿਹਾ ਨੇਤਾ ਪੈਦਾ ਹੋਇਆ ਜਿਸ ਨੇ ਕੰਢੀ ਦੀ ਗੱਲ ਕੀਤੀ ਹੈ। ਇਹ ਤਾਂ ਗੱਲ ਕੀਤੀ ਕਿ ਕੰਢੀ ਬਿਨ ਪਾਣੀ ਰੰਡੀ ਨਹੀਂ, ਕੰਢੀ ਹੋ ਗਈ ਹੈ ਰੰਡੀ, ਕਿਉਂਕਿ ਜਦੋਂ ਕੰਢੀ ਦੇ ਅੰਦਰੋਂ ਤੁਸੀਂ ਤਿੰਨ ਤਿੰਨ ਨੁਮਾਇੰਦੇ ਦੇ ਦਿੱਤੇ, ਇਹ ਆਪਸ ਵਿੱਚ ਲੜਦੇ ਰਹੇ ਤੇ ਫਾਇਦਾ ਜਿਨ੍ਹਾਂ ਨੇ ਚੱਕਿਆ ਉਹਨਾਂ ਨੇ ਕੰਢੀ ਰੰਡੀ ਕੀਤੀ ਹੈ। ਪਰ ਇੱਕ ਗੱਲ ਯਾਦ ਰੱਖੋ, ਇਹ ਜਿਹੜਾ ਇਕੱਠ ਹੈ ਨਾ, ਮੈਂ ਗੱਲਾਂ ਬਹੁਤ ਨੇ ਕਰਨ ਨੂੰ, ਕੀਤੀਆਂ ਵੀ ਜਾ ਸਕਦੀਆਂ ਨੇ, ਪਰ ਮੈਂ ਕਿਉਂਕਿ ਸਮੇਂ ਦੀ ਲਿਆਕਤ ਨੂੰ ਸਮਝਣ ਵਾਲਾ ਇਨਸਾਨ ਹੈ, ਮੈਂ ਇੱਕ ਗੱਲ ਜ਼ਰੂਰ ਕਹਾਂਗਾ।
ਕਿ ਆਪਣਾ ਜਿਹੜਾ ਥਵਾਕ ਹੈ ਉਹਨੂੰ ਬਣਾਓ, ਆਪਣੇ ਇਲਾਕੇ ਦੇ ਏਕੇ ਨੂੰ ਬਣਾਓ, ਰਮੇਸ਼ ਚੰਦਰ ਡੋਗਰੇ ਨੂੰ ਯਾਦ ਕਰੋ, ਉਹਨਾਂ ਦੇ ਵਰਗਾ ਕੋਈ ਨੇਤਾ ਤਿਆਰ ਕਰੋ ਜੋ ਕਿ ਤੁਹਾਡੀ ਗੱਲ ਕਰੇ, ਕਿਸੇ ਕ੍ਰੈਸ਼ਰ ਮਾਫੀਆ ਦੀ ਗੱਲ ਨਾ ਕਰੇ। ਗੱਡੀਆਂ ਦੋ ਨਾਲ ਵੀ ਸਰ ਜਾਣਾ, ਗੱਡੀਆਂ ਵੀਹ ਨਾਲ ਵੀ ਸਰ ਜਾਣਾ। ਨਾ ਪੈਸਾ ਮੇਰਾ ਪਿਓ ਲੈ ਕੇ ਗਿਆ, ਨਾ ਡੋਗਰਾ ਸਾਹਿਬ ਦਾ ਪਿਓ ਲੈ ਕੇ ਗਿਆ। ਇਸ ਧਰਤੀ ਤੇ ਆਇਆ, ਖਾਲੀ ਹੱਥ ਜਾਣਾ, ਪਰ ਆਪਣੇ ਹੱਕਾਂ ਦੇ ਲਈ, ਆਪਣੇ ਲੋਕਾਂ ਦੇ ਲਈ ਅੱਜ ਵੀ ਖੜੇ ਆ, ਕੱਲ ਵੀ ਖੜੇ ਆ। ਮੈਂ ਇੱਕ ਗੱਲ, ਭਗਵਾਨ ਸ਼ੰਕਰ ਦੀ ਫੋਟੋ ਸਾਹਮਣੇ ਲੱਗੀ ਹੈ, ਇਹ ਪੂਰੇ ਹੋਸ਼ੋ ਹਵਾਸ 'ਚ ਗੱਲ ਕਹਿ ਰਿਹਾ, ਕ੍ਰੈਸ਼ਰ ਮਾਫੀਆ ਦੀ ਇਸ ਲੜਾਈ ਦੇ ਵਿੱਚ ਅੰਕਿਤ ਰਾਣਾ ਤੁਹਾਡੇ ਨਾਲ ਤਨ ਮਨ ਧਨ ਤੋਂ। ਜੇ ਮੇਰੀ ਲਾਸ਼ ਵੀ ਉੱਠ ਜੇ, ਮੈਂ ਫਿਰ ਵੀ ਆਪਣੇ ਕੰਢੀ ਦੇ ਲੋਕਾਂ ਦੇ ਨਾਲ। ਜਿੱਥੇ ਆਵਾਜ਼ ਪਵੇ, ਮਨੋਜ ਭਾਜੀ ਆਵਾਜ਼ ਮਾਰਿਓ। ਜੇ ਮੈਂ ਕਦੇ ਵੀ ਤੁਹਾਡੇ ਤੋਂ ਪਿੱਛੇ ਹਟਾਂ, ਤੁਸੀਂ ਇੱਕ ਵਾਰ WhatsApp ਤੇ ਰਿਕਾਰਡਿੰਗ ਪਾ ਦੇਣੀ ਵੀ ਬੰਦਾ ਸਾਡੇ ਕਹਿਣ ਤੇ ਨਹੀਂ ਪਹੁੰਚਿਆ। ਆਪਣੇ ਇਲਾਕੇ ਦੇ ਲਈ ਜਜ਼ਬਾ ਪੈਦਾ ਕਰੀਏ। ਡੋਗਰਾ ਸਾਹਿਬ, ਸੱਤਾ ਕਦੇ ਤੁਹਾਡੇ ਕੋਲ ਸੀ, ਅੱਜ ਤੁਹਾਡੇ ਕੋਲ ਨਹੀਂ ਹੈ, ਕਦੇ ਪਰਮਾਤਮਾ ਫੇਰ ਲੈ ਕੇ ਆਏਗਾ। ਪਰ ਆਪਣੇ ਇਲਾਕੇ ਦੇ ਲਈ ਇਕੱਠੇ ਹੋਈਏ, ਆਪਣੇ ਇਲਾਕੇ ਦੇ ਵਿੱਚ ਪਾਵਰ ਲੈ ਕੇ ਆਈਏ। ਔਰ ਇਹ ਜਿਹੜਾ ਮਾਈਨਿੰਗ ਮਾਫੀਆ, ਇਹਨਾਂ ਨੂੰ ਪਹਿਲਾਂ ਤਾਂ ਛੇ ਕ੍ਰੈਸ਼ਰਾਂ ਤੇ ਠੱਲ ਪਾਈਏ। ਜਿਵੇਂ ਹੁਣੇ ਸਰਪੰਚ ਸਾਹਿਬ ਨੇ ਕਿਹਾ ਕਿ ਹੋਰ ਕ੍ਰੈਸ਼ਰ ਖੋਲਣ ਦੀ ਤਿਆਰੀ ਹੈ, ਉਹਨਾਂ ਨੂੰ ਕਿਸੇ ਤਰੀਕੇ ਰੋਕੀਏ। ਔਰ ਜਿਹੜੀ ਗੈਰ ਕਾਨੂੰਨੀ ਮਾਈਨਿੰਗ ਹੋ ਰਹੀ ਹੈ, ਜਿਹੜੀਆਂ ਟਿੱਪਰਾਂ ਦੇ ਨਾਲ ਮੌਤਾਂ ਹੋ ਰਹੀਆਂ ਨੇ, ਉਹਨਾਂ ਦੇ ਲਈ ਖੜ ਕੇ ਆਵਾਜ਼ ਚੁੱਕੀਏ, ਆਪਣੇ ਆਪਣੇ ਪੱਧਰ ਤੇ ਆਵਾਜ਼ ਚੱਕੀਏ, ਫੇਸਬੁੱਕ ਤੇ, ਸੋਸ਼ਲ ਮੀਡੀਆ ਤੇ, ਆਪਣੇ ਆਪਣੇ ਘਰਾਂ ਦੇ ਅੰਦਰ। ਕਿਉਂਕਿ ਇਹ ਜਿਹੜੀ ਅੱਜ ਇੱਥੇ ਮੀਟਿੰਗ ਹੋਈ ਹੈ, ਇਹ ਨਾ ਸਮਝਿਓ ਕਿ ਇਹ ਮੀਟਿੰਗ ਕੱਲੀ ਪਲਾਹੜ 'ਚ ਹੋ ਰਹੀ ਹੈ। ਤੁਹਾਡੇ ਤੇ ਡੀਸੀ ਹੁਸ਼ਿਆਰਪੁਰ ਦੀ ਅੱਖ ਹੈ, ਤੁਹਾਡੇ ਤੇ ਐਸਐਸਪੀ ਹੁਸ਼ਿਆਰਪੁਰ ਦੀ ਅੱਖ ਹੈ, ਮਾਈਨਿੰਗ ਮਹਿਕਮੇ ਦੀ, ਮਾਈਨਿੰਗ ਮਾਫੀਆ ਦੀ, ਸਰਕਾਰ ਦੀ ਤੁਹਾਡੇ ਤੇ ਹੱਕ ਹੈ। ਆਪਣੇ ਹੱਕਾਂ ਦੇ ਲਈ ਲੜੋ। ਉਹਨਾਂ ਦੀਆਂ ਅੱਖਾਂ ਦੇ ਵਿੱਚ ਤੁਸੀਂ ਅੱਜ ਰੜਕ ਗਏ ਹੋ, ਇਹ ਰੜਕਦੇ ਰਹੋ ਜਦੋਂ ਤੱਕ ਇਹ ਕ੍ਰੈਸ਼ਰ ਮਾਫੀਆ ਇਸ ਇਲਾਕੇ ਨੂੰ ਖਾਲੀ ਕਰਕੇ ਇੱਥੋਂ ਛੱਡ ਕੇ ਨਹੀਂ ਜਾਂਦਾ, ਉਦੋਂ ਤੱਕ ਆਪਾਂ ਸੰਘਰਸ਼ ਜਾਰੀ ਰੱਖੀਏ। ਮੈਂ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ, ਪਰ ਤੁਹਾਡੇ ਨਾਲ ਆ, ਅੱਜ ਵੀ ਤੁਹਾਡੇ ਨਾਲ ਆ, ਕੱਲ ਵੀ ਤੁਹਾਡੇ ਨਾਲ ਆ, ਜਦੋਂ ਤੱਕ ਇਸ ਸਰੀਰ 'ਚ ਪ੍ਰਾਣ ਨੇ, ਲੋਕਾਂ ਦੇ ਨਾਲ ਖੜਿਆ। ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਭਾਰਤ।
ਮੇਰੀਆਂ ਭੈਣਾਂ ਪੰਜ ਛੇ ਬੈਠੀਆਂ, ਵਧਾਈ ਦੇ ਪਾਤਰ ਹਨ। ਹੋਰ ਵੀ ਲੇਡੀਜ਼ ਹਨ ਇਲਾਕੇ 'ਚ, ਪਰ ਇਹ ਬੈਠੀਆਂ, ਇਹਨਾਂ ਨੂੰ ਵੀ ਕੋਈ ਦੁੱਖ ਹੈ। ਇੱਕ ਦਿਨ ਵੀ ਨਹੀਂ ਮਿਲਦੀ, ਠਾਣ ਲਿਓ ਤੇ ਇੱਕ ਦਿਨ ਜ਼ਰੂਰ ਮਿਲਦੀ ਹੈ। ਤੁਸੀਂ ਵਧਾਈ ਦੇ ਪਾਤਰ ਹੋ, ਇੱਥੇ ਆਏ ਹੋ। ਔਰ ਸੰਘਰਸ਼ ਨਾਲ ਬੰਦੇ ਜੁੜਦੇ, ਟੁੱਟਦੇ ਨਹੀਂ ਹੈ। ਮੈਂ ਤਲਵਾੜੇ ਦੀ ਗੱਲ ਰੱਖਾਂ, ਬਾਕੀ ਤੁਸੀਂ ਜਾਣੋ ਇੱਥੇ ਕੀ ਹੋ ਰਿਹਾ। ਤਲਵਾੜੇ ਦੇ ਵਿੱਚ ਝੀਲ ਦੀ ਖੂਹੀ ਤੋਂ ਲੈ ਕੇ ਮਰਵਾੜੀ ਤੱਕ, ਟੈਰਸ ਤੱਕ, ਤਕਰੀਬਨ ਦੇਵੀ ਦੇਵਤਿਆਂ ਨੂੰ ਸਾਰੇ ਲੋਕ ਜਾਂਦੇ ਨੇ। ਕੁਝ ਬਹੁਤ ਬਹੁਤ ਗੱਡੀਆਂ ਲੱਦੀਆਂ ਪਰਾਲੀ ਦੀਆਂ, ਟਿੱਪਰ ਇੰਨੀ ਤੇਜ਼ ਸਪੀਡ ਨਾਲ ਆਉਂਦੇ ਵੀ ਬੱਚੇ ਦਾ, ਲੇਡੀ ਦਾ ਲੰਘਣਾ ਮੁਸ਼ਕਲ ਹੈ ਤਲਵਾੜੇ ਦੇ ਵਿੱਚੋਂ। ਵਿਹਲੇ ਆ, ਪਰ ਅਸੀਂ ਫਿਰ ਵੀ ਤੁਹਾਡੇ ਨਾਲ ਜੁੜੇ ਆ। ਜਦੋਂ ਤੁਹਾਨੂੰ ਕਿਤੇ ਲੋੜ ਪਏਗੀ, ਸੂਰਮਿਆਂ ਤੋਂ ਅੱਗੇ ਖੜਾਂਗੇ। ਅੱਜ ਤੁਸੀਂ ਜੋ ਕੰਮ ਕੀਤਾ, ਬਹੁਤ ਹੀ ਬਹੁਤ ਵਧਾਈ ਦੇ ਪਾਤਰ ਹਨ ਇਲਾਕਾ ਪਲਾਹੜ ਦੇ ਲੋਕ ਔਰ ਜਿਹੜੇ ਸੂਝਵਾਨ ਬੰਦੇ ਇੱਥੇ ਸਟੇਜ ਕਮੇਟੀ ਕਰਾਂ ਦੇ ਸਟੇਜ ਚਲਾ ਰਹੇ ਹਨ, ਸਰਪੰਚ ਸਾਹਿਬ ਵਾਲੇ ਸਮੇਂ ਵਿੱਚ ਭਵਿੱਖ ਵਿੱਚ ਤੁਹਾਡੇ ਨਾਲ ਮੂਵਮੈਂਟ ਬਹੁਤ ਵਧੀਆ ਜੁੜੂਗੀ, ਸੌ ਪਰਸੈਂਟ ਜੁੜੂਗੀ। ਜੈ ਜਨਤਾ, ਜੈ ਸੰਘਰਸ਼। ਸਮੇਂ ਦੀ ਕਦਰ ਕਰਨੀ ਆਪਾਂ।
ਅੱਜ ਇਹ ਇਕੱਠ ਜਿਹੜਾ ਪਿੰਡ ਪਲਾਹੜ ਵਿੱਚ ਹੋਇਆ ਹੈ against of the legal mining। ਇੱਕ ਤੇ ਹੁੰਦਾ ਹੈ ਕਿ ਸਰਕਾਰਾਂ ਨੇ ਬੋਲੀ ਲਾਈਆਂ ਹੋਈਆਂ, ਉੱਥੇ ਤੁਸੀਂ ਜਾਇਜ਼ ਕਰਕੇ ਉਸ ਏਰੀਏ ਦੇ ਭੌਤਿਕ ਤੇ ਖਣਿਜ ਪਦਾਰਥਾਂ ਨੂੰ ਲੈਂਦੇ ਹੋ। ਇੱਕ ਜਿੱਥੇ ਬੋਲੀ ਲੱਗੀ ਨਹੀਂ ਹੈ, ਉਹਨਾਂ ਦੀ ਵੀ ਤੁਸੀਂ ਮਾਈਨਿੰਗ ਕਰ ਰਹੇ ਹੋ, ਤੇ ਅਸੀਂ ਸਾਰੇ ਏਰੀਏ ਦੇ ਬੰਦੇ ਬਹੁਤ ਚੁੱਪ ਹਾਂ, ਕਿਉਂਕਿ ਇੱਕ ਬੰਦਾ ਇੱਥੇ ਕੁਝ ਨਹੀਂ ਕਰ ਸਕਦਾ and Rome was not built in one day.
ਹੁੰਦੀ ਤੁਹਾਡੇ ਸਾਹਮਣੇ ਹੈ, ਕਦੇ ਕ੍ਰੈਸ਼ਰ ਇੱਕ ਲੱਗਿਆ ਹੋਣਾ ਇੱਥੇ, ਇੱਕ ਲੱਗਿਆ, ਉਸ ਤੋਂ ਬਾਅਦ ਦੂਜੇ ਨੇ ਦੇਖਿਆ ਇਹਨੂੰ ਤੇ ਕੁਝ ਕਿਹਾ ਨਹੀਂ, ਮੈਂ ਵੀ ਕਿਉਂ ਨਾ ਲਾ ਲਾਂ? ਦੂਜੇ ਨੇ ਲਾਇਆ, ਦੂਜੇ ਨੇ ਦੇਖਿਆ ਯਾਰ ਦੋ ਬੰਦੇ ਤੇ ਲੱਗੇ ਹੀ ਆ, ਮੈਂ ਕਿਉਂ ਨਾ ਪੈਸਾ ਕਮਾ? ਕਿਉਂਕਿ ਅੱਜ ਛੇ ਤੋਂ ਸੱਤ ਕ੍ਰੈਸ਼ਰ ਹੋ ਗਏ ਹੈ ਔਰ ਛੇ ਸੱਤ ਵਧਦੇ ਵਧਦੇ ਪਹਾੜਾਂ 'ਚ ਵੜ ਗਏ ਹੈ। ਉਹਨਾਂ ਨੇ ਦੇਖਿਆ ਇੱਥੋਂ ਤੇ ਕੈਰੇਜ ਪੁੱਟਣੀ ਪੈਣੀ ਹੈ, ਸਾਨੂੰ ਘੱਟੋ ਘੱਟ ਸੌ ਡੇਢ ਸੌ ਮੀਟਰ ਦੂਰੋਂ ਲਿਆਉਣਾ ਪੈਣਾ, ਸਾਡਾ ਪੈਟਰੋਲ ਖਰਚ ਹੁੰਦਾ। ਪਹਾੜਾਂ ਦਾ ਕੀ ਹੈ, ਜੇਸੀਬੀ ਮਾਰੀ ਤੇ ਕ੍ਰੈਸ਼ਰ 'ਚ ਪਾਓ, ਖਰਚੀ ਕੋਈ ਨਹੀਂ ਹੈ, ਕੈਰੇਜ ਹੀ ਕੋਈ ਨਹੀਂ।
ਕੁਛ ਨਹੀਂ ਕਰ ਰਹੇ। ਦੂਸਰਾ ਜਿਹੜਾ ਸਭ ਤੋਂ ਵੱਡਾ ਨੁਕਸਾਨ ਇਹ ਪਰਸਨਲ, ਇਹ ਪਰਸਨਲ ਨੁਕਸਾਨ ਹੋ ਗਏ, ਕੋਈ ਕਿਸੇ ਦੀ ਡੈਥ ਹੋ ਗਈ, ਕਿਸੇ ਦੀ ਲੱਤਾਂ ਕੱਟ ਗਈਆਂ, ਕਿਸੇ ਦੀ ਜਮਾ ਜਗ੍ਹਾ ਜਿਹੜੀ ਆ ਉਹ ਜ਼ਮੀਨ ਧੱਸ ਗਈ ਔਰ ਉਹ ਨਹੀਂ ਰਹੀ। ਮੈਂ ਇੰਨਾ ਕਹਿੰਦਾ ਹੋਇਆ ਤੁਹਾਡੇ ਤੋਂ ਖਿਮਾ ਚਾਹੁੰਦਾ ਆ ਔਰ ਮੈਂ ਫਿਰ ਇਹੀ ਕਹਾਂਗਾ, ਮੇਰੀ ਜਿੱਥੇ ਵੀ ਜ਼ਰੂਰਤ ਪੈਂਦੀ ਆ, ਜਿੱਥੇ ਵੀ ਜ਼ਰੂਰਤ ਪੈਂਦੀ ਆ, ਮੈਂ ਚੌਵੀ ਘੰਟੇ ਹਾਜ਼ਰ ਹਾਂ। ਮਾਈਨਿੰਗ ਦੇ ਬਾਰੇ ਤਾਂ ਹੈ, ਹੋਰ ਵੀ ਕੋਈ ਕਿਸੇ ਨੂੰ ਪਰਸਨਲ ਪ੍ਰੋਬਲਮ ਹੁੰਦੀਆਂ ਨੇ, ਜਦੋਂ ਮਰਜ਼ੀ ਮੇਰੇ ਕੋਲ ਆਵੇ, ਬਿਨਾਂ ਕਿਸੇ ਪੋਲੀਟੀਕਲ ਉਹਦੇ ਤੋਂ, ਬਿਨਾਂ ਕਿਸੇ ਉਹਦੇ ਤੋਂ, ਹਮੇਸ਼ਾ ਹਾਜ਼ਰ ਹਾਂ, ਤੁਹਾਡੇ ਨਾਲ ਹੈਗਾ। ਜੈ ਹਿੰਦ, ਜੈ ਭਾਰਤ।
ਸਾਡੇ ਐਕਸ ਐਮ ਐਲ ਏ ਸਾਹਿਬ, ਉਹਨਾਂ ਨਾਲ ਰਾਣਾ ਜੀ ਤੇ ਮੇਰੇ ਸਾਹਮਣੇ ਪੰਡਾਲ 'ਚ ਬੈਠੇ ਹੋਏ ਇਲਾਕੇ ਦੀ ਕਰੀਮ ਮਾਤਰੀ ਸ਼ਕਤੀ, ਅੱਜ ਜਿਸ ਮੁੱਦੇ ਤੇ ਅਸੀਂ ਇਕੱਠੇ ਹੋਏ ਹਾਂ, ਉਹ ਸਾਰਿਆਂ ਨੇ ਰਿਪੀਟ ਕੀਤਾ।
ਅੱਜ ਬੜੀ ਖੁਸ਼ੀ ਹੈ ਕਿ ਬੜੇ ਅਹਿਮ ਮੁੱਦੇ ਤੇ ਅੱਜ ਸਾਰਾ ਇਕੱਠ ਹੋਇਆ। ਆਪਣੀ ਟੈਨਿਓਰ ਦੇ ਵਿੱਚ ਪੰਜ ਸਾਲ 'ਚ ਜਿੰਨੇ ਮੇਰੇ ਸਾਥੀ ਖੜੇ ਹੈ, ਸਾਹਮਣੇ ਸੋਹਣ ਜੀ ਖੜੇ ਹੈ, ਮੇਰੇ ਖਿਆਲ ਅਮਰੋਹ ਤੋਂ, ਇਹ ਵੀ ਮੇਰੇ ਕੋਲ ਆਏ ਸੀ ਕਿ ਕ੍ਰੈਸ਼ਰ ਦਿਨ ਰਾਤ ਚੱਲਦੇ ਆ, ਬਜ਼ੁਰਗ ਸੌਂ ਨਹੀਂ ਸਕਦੇ ਔਰ ਬੱਚੇ ਪੜ੍ਹ ਨਹੀਂ ਸਕਦੇ। ਇਹਨਾਂ ਨੂੰ ਗੱਲ ਕਹੀ, ਕੱਟ ਕਰੋ, ਮੈਂ ਤੁਹਾਡੇ ਨਾਲ ਹਾਂ। ਯਾਦ ਆ ਸੋਹਣ? ਔਰ ਪੂਰੇ ਪੰਜ ਸਾਲ ਇਹਨਾਂ ਕ੍ਰੈਸ਼ਰਾਂ ਦੇ ਖਿਲਾਫ ਜਿਹੜਾ ਮੈਂ ਲੜਦਾ ਰਿਹਾ।
ਜ਼ਮੀਨ ਲਈ ਮਾਈਨਿੰਗ ਡਿਪਾਰਟਮੈਂਟ ਨੇ ਉਹਨਾਂ ਕੋਲੋਂ ਜੋ ਕ੍ਰੈਸ਼ਰ ਭੂ ਮਾਫੀਆ ਨੂੰ ਸਾਡੇ ਕ੍ਰੈਸ਼ਰ ਲਾਉਣ ਲੱਗ ਪਏ। ਉਹਨਾਂ ਨੇ ਕੰਮ ਕੀਤਾ, ਸਾਰੇ ਇੱਕ ਸਰਪੰਚ ਦਾ ਰੋਲ ਨਿਭਾਇਆ, ਸਾਰਿਆਂ ਨੂੰ ਐਪਲੀਕੇਸ਼ਨਾਂ ਦਿੱਤੀਆਂ ਕਿ ਮੈਂ ਆਪਣਾ ਪਿੰਡ ਬਚਾਣਾ, ਮੈਂ ਆਪਣਾ ਇਲਾਕਾ ਬਚਾਣਾ। ਅੱਜ ਇਹ ਵਲੰਟੀਅਰ ਪਿੰਡ ਪਲਾਹੜ ਦੇ ਜੋ ਨੌਜਵਾਨ ਇਹਨਾਂ ਨੇ ਇੱਕ ਜੋ ਸਟੈਪ ਚੱਕਿਆ ਪੈ ਜਾਣ ਤਾਂ ਮੁਰਗਾ ਨਹੀਂ ਕੱਟ ਹੋ ਸਕਦਾ। ਸੋ ਮੇਰੀ ਰਿਕੁਐਸਟ ਹੈ ਸਾਰੇ ਅੱਗੇ, ਮੇਰੇ ਦੋਸਤੋ, ਆਓ ਪਲਾਨਿੰਗ ਡੀਸੀ ਨੂੰ ਕਰਾਂਗੇ। ਬੜੀਆਂ ਚਿੱਠੀਆਂ ਦੇਤੀਆਂ ਮੇਰੇ ਭਾਈ ਸਾਹਿਬ ਨੇ, ਚਾਰ ਸੌ ਬੰਦੇ ਦੇ ਸਾਈਨ ਪਏ ਨੇ। ਆਓ ਚਲੀਏ, ਬੈਠੋ। ਜਿਹਦੀ ਗੋਲੀ ਮਾਰਨੀ ਹੋਏ ਉਹ ਮੇਰੇ ਤੇ ਮਾਰੇਗਾ। ਮੈਂ ਕਾਰਗਿਲ ਦੀ ਲੜਾਈ ਲੜੀ ਹੋਈ ਹੈ, ਅਜੇ ਗੋਲੀ ਨਹੀਂ ਬਣੀ ਸਾਡੀ। ਮੈਨੂੰ ਚਾਹੀਦੇ ਨਹੀਂ ਸਾਰੇ ਬੰਦੇ ਭਾਈ ਮੇਰੇ, ਤੁਸੀਂ ਵਲੰਟੀਅਰ ਹੋ, ਤੁਸੀਂ ਕਰੀਬ ਹੋ, ਆਓ ਚਲੀਏ। ਆਹ ਕ੍ਰੈਸ਼ਰ ਤੇ ਜਾਂਦੇ ਨੇ, ਟਿੱਪਰ ਬਲਕਰ ਭਰ ਕੇ ਜਾਂਦੇ ਨੇ। ਮੈਂ ਆਪਣੀ ਮੇਰੀ ਡੈਰੀ ਬੋਲਦੀ ਹੈ ਕਿ ਮੈਂ ਚੌਦਾਂ ਤਰਪਾਲ ਉਹਨਾਂ ਨੂੰ ਦੇ ਚੁੱਕਿਆ ਆਪਣੀ ਪੇਮੈਂਟ, ਮੈਂ ਜੋਗਿਆ ਨਹੀਂ ਆ। ਚੌਦਾਂ ਤਰਪਾਲ ਹਰੇ ਮੈਂ ਦੇ ਚੁੱਕਿਆ, ਲੈ ਵੀਰੇ ਪਾ ਲੈ ਇਹਨੂੰ, ਕਿਸੇ ਦੀ ਜ਼ਿੰਦਗੀ ਨਾ ਬਰਬਾਦ ਕਰੀ। ਮੈਨੂੰ ਯਾਦ ਹੈ, ਜ਼ਿਆਦਾ ਟਾਈਮ ਨਹੀਂ ਲੈਂਦਾ ਹੋਇਆ, ਮੈਂ ਅਲਮੋਨੀਅਮ ਸੈਕਟਰ 'ਚ ਨੌਕਰੀ ਕਰਦਾ ਸੀਗਾ। ਮੇਰੀ ਬੱਚੀ ਮੈਨੂੰ ਛੇ ਵਜੇ ਛੱਡਣ ਜਾ ਰਹੀ ਤੇ ਉਹ ਦਾਣਾ ਮੇਰੀ ਅੱਖ 'ਚ ਪੈ ਗਿਆ। ਮੈਂ ਚਲਾ ਰਿਹਾ ਸੀਗਾ ਐਕਟਿਵਾ, ਮੇਰੀ ਟ੍ਰੇਨ ਇੱਕ ਵਜੇ ਸੀਗੀ, ਮੈਂ ਮੈਨੂੰ ਹਸਪੀਟਲ ਦੀ ਸ਼ਰਨ ਲੈਣੀ ਪਈ। ਇਸ ਵਾਸਤੇ ਮੈਂ ਉਹਨਾਂ ਨੂੰ ਤਰਪਾਲ ਦਿੰਦਾ ਕਿ ਕਿਸੇ ਦਾ ਨੁਕਸਾਨ ਨਾ ਹੋਵੇ। ਸੋ ਰਹੀ ਗੱਲ ਮੇਰੇ ਦੋਸਤੋ, ਆਓ ਬੈਠੀਏ।